Gurdeep, ਕਿੱਦਾਂ ਪਤਾ ਲੱਗਾ ਸੀ ਤੁਹਾਨੂੰ ਮੈਕਰੋ ਗਲੋਬਲ ਬਾਰੇ ਐਂਡ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ?
ਮੇਰੇ ਬ੍ਰਦਰ ਨੇ ਦੱਸਿਆ ਸੀ ਐਕਚੁਅਲੀ। ਜਦੋਂ ਮੈਂ ਸਰ ਨੂੰ ਮਿਲਿਆ ਤੇ ਮੈਨੂੰ ਉਦੋਂ ਹੀ 100% ਯਕੀਨ ਹੋ ਗਿਆ ਸੀ ਕਿ ਜੇ ਵੀਜ਼ਾ ਲੱਗਣਾ ਹੈ ਤੇ ਇੱਥੋਂ ਹੀ ਲੱਗ ਸਕਦਾ ਹੈ। ਸਰ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ 1% ਵੀ ਚਾਂਸਸ ਨਹੀਂ ਕਹਿੰਦਾ ਪਿਆ। ਮੈਨੂੰ ਸਰ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ, ਸਟਾਫ ਦਾ ਫੀਡਬੈਕ ਔਰ ਸਟਾਫ ਤੇ ਮੈਨੂੰ ਨਹੀਂ ਲੱਗਦਾ ਕਿ ਹਫਤਾ 10 ਦਿਨ ਵੀ ਪੈਣ ਦਿੰਦੇ ਸੀ ਤੇ ਫੋਨ ਆ ਜਾਂਦਾ ਸੀ, ਸਰ ਤੁਹਾਡਾ ਕੋਈ ਡਾਕੂਮੈਂਟ ਤਾਂ ਨਹੀਂ ਅਪਲੋਡ ਕਰਨ ਵਾਲਾ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਜਾਂ ਤੁਸੀਂ ਕੁਝ ਪੁੱਛਣਾ ਹੋਵੇ। ਜੋ ਐਕਸਪੀਰੀਅੰਸ ਮੋਗਾ ਇੱਥੋਂ ਮਾਈਕਰੋ ਗਲੋਬਲ ਤੋਂ ਮਿਲਿਆ, ਬਹੁਤ ਵਧੀਆ ਰਿਹਾ ਸਰ।
ਸਤਿ ਸ਼੍ਰੀ ਅਕਾਲ ਜੀ, Gurdeep Singh ਨੇ ਜਿਨ੍ਹਾਂ ਦਾ recently open work permit visa approve ਹੋ ਕੇ ਆਇਆ। ਸੋ Gurdeep, congratulations.
Thank you sir.
Gurdeep, ਕਿੱਦਾਂ ਪਤਾ ਲੱਗਾ ਸੀ ਤੁਹਾਨੂੰ ਮੈਕਰੋ ਗਲੋਬਲ ਬਾਰੇ ਐਂਡ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ?
ਮੇਰੇ ਬ੍ਰਦਰ ਨੇ ਦੱਸਿਆ ਸੀ ਐਕਚੁਅਲੀ, ਤੇ ਉਹਨਾਂ ਨੇ ਦੱਸਿਆ ਸੀ ਕਿ ਇੱਥੇ ਜਾਓ ਮੋਗੇ ਤੇ ਸਾਨੂੰ ਮਿਲੋ। ਤੇ ਜਦੋਂ ਮੈਂ ਸਰ ਨੂੰ ਮਿਲਿਆ ਤੇ ਮੈਨੂੰ ਉਦੋਂ ਹੀ 100% ਯਕੀਨ ਹੋ ਗਿਆ ਸੀ ਕਿ ਜੇ ਵੀਜ਼ਾ ਲੱਗਣਾ ਹੈ ਤੇ ਇੱਥੋਂ ਹੀ ਲੱਗ ਸਕਦਾ ਹੈ। ਕਿਉਂਕਿ ਮੈਂ ਉਹਨਾਂ ਨੂੰ ਪੁੱਛਿਆ ਕਿ ਕਿੰਨੇ ਚਾਂਸਸ ਆ ਵੀਜ਼ੇ ਦੇ, ਉਹ ਕਹਿੰਦੇ ਮੈਂ 1% ਵੀ ਨਹੀਂ ਕਹਿੰਦਾ ਪਿਆ। ਸਰ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ 1% ਵੀ ਚਾਂਸਸ ਨਹੀਂ ਕਹਿੰਦਾ ਪਿਆ, ਕਿਉਂਕਿ ਕਹਿੰਦੇ ਜੇ ਲੱਗ ਸਕਦਾ ਤੇ ਹੁਣ ਮੈਂ ਕਹਿ ਰਹਾ 99% ਲੱਗ ਸਕਦਾ, 1% ਨਾ ਲੱਗਾ। ਪਰ ਮੈਨੂੰ ਸਰ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ, ਸਟਾਫ ਦਾ ਫੀਡਬੈਕ ਔਰ ਸਟਾਫ ਮਤਲਬ ਇੰਨਾ ਕੁ ਅੱਛਾ ਆਇਆ ਕਿ ਤੇ ਮੈਨੂੰ ਨਹੀਂ ਲੱਗਦਾ ਕਿ ਹਫਤਾ 10 ਦਿਨ ਵੀ ਪੈਣ ਦਿੰਦੇ ਸੀ ਤੇ ਫੋਨ ਆ ਜਾਂਦਾ ਸੀ, ਸਰ ਤੁਹਾਡਾ ਕੋਈ ਡਾਕੂਮੈਂਟ ਤਾਂ ਨਹੀਂ ਅਪਲੋਡ ਕਰਨ ਵਾਲਾ, ਜਾਂ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਜਾਂ ਤੁਸੀਂ ਕੁਝ ਪੁੱਛਣਾ ਹੋਵੇ। ਸਰ ਮੈਨੂੰ ਮਤਲਬ ਕਿ ਅੱਗੇ ਮੈਂ ਜਾ ਚੁੱਕਾ ਹਾਂ, ਫਾਈਲ ਲਗਾ ਚੁੱਕਾ ਮੈਂ, ਪਰ ਮੈਨੂੰ ਜੋ ਐਕਸਪੀਰੀਅੰਸ ਮੋਗਾ ਇੱਥੋਂ ਮਾਈਕਰੋ ਗਲੋਬਲ ਤੋਂ ਮਿਲਿਆ ਤੇ ਬਹੁਤ ਵਧੀਆ ਰਿਹਾ ਸਰ।
ਸੋ ਜੇ ਤੁਸੀਂ ਵੀ ਕੋਈ ਆਪਣਾ ਕੇਸ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਨੰਬਰਾਂ ਦੇ ਉੱਪਰ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਧੰਨਵਾਦ।